ਪੰਜਾਬ ਦੇ ਲੋਕੋ ਮੈਂ ਕੁੱਤਾ ਭੌਂਕ ਰਿਹਾ ਤੇ ਇਹ ਕੁੱਤੇ ਦੀਆਂ ਗੱਲਾਂ ਸੁਣ ਲੋ ਜੇ ਕਿਉਂਕਿ ਕੁੱਤੇ ਜਦੋਂ ਭੌਂਕਦੇ ਹੋਣ ਤਾਂ ਕੁੱਤੇ ਗਲੀਆਂ ਦੇ ਵਿੱਚ ਭੌਂਕਦੇ ਆ ਤੇ ਉਸ ਟਾਈਮ ਤੇ ਲੋਕ ਕਹਿੰਦੇ ਆ ਕੁੱਤੇ ਭੌਂਕੀ ਜਾਂਦੇ ਉਹਨਾਂ ਨੂੰ ਸੀਰੀਅਸ ਨਹੀਂ ਲਿਆ ਜਾਂਦਾ ਪਰ ਕੁੱਤੇ ਉਦੋਂ ਭੌਂਕਦੇ ਹੁੰਦੇ ਆ ਜਦੋਂ ਘਰ ਜਦੋਂ ਗਲੀਆਂ ਦੇ ਵਿੱਚ ਚੋਰ ਫਿਰਦੇ ਹੋਣ ਅਨ ਪਛਾਤੇ ਬੰਦੇ ਫਿਰਦੇ ਹੌਣ ਤੇ ਜਿਹੜੇ ਤਾਂ ਲੋਕ ਆਪਦੇ ਘਰ-ਬਾਰ ਲਾਈਟਾਂ ਜਗਾ ਕੇ ਵੇਖ ਲੈਂਦੇ ਆ ਉਹਨਾਂ ਦੇ ਘਰ ਬਚ ਜਾਂਦੇ ਆ ਤੇ ਜਿਹੜੇ ਕੁੱਤੇ ਭੌਂਕਦਿਆਂ ਨੂੰ ਅਨ ਗਹਿਲੀ ਵਿੱਚ ਲੈ ਜਾਂਦੇ ਆ ਉਹਨਾਂ ਦੇ ਘਰ ਲੁੱਟੇ ਜਾਂਦੇ ਆ ਇਸੇ ਤਰ੍ਹਾਂ ਹੋਇਆ ਭਗਵਾਨ ਤਮਾਨ ਨੇ ਘਰ ਲਟਾ ਦਿੱਤੇ ਇੱਕ ਗਾਣਾ ਆਇਆ ਸੀ ਉਹ ਗਾਣਾ ਕਿਹੜਾ ਸੀ ਓ ਗਾਣਾ ਐ ਸੀ ਉੱਤੋਂ ਕੁਝ ਹੋਰ ਵੇ ਤੂੰ ਵਿੱਚੋਂ ਕੁਝ ਹੋਰ ਅਸੀਂ ਜਾਣਦੇ ਆ ਤੇਰੇ ਉੱਤੇ ਭਾਜਪੀ ਦਾ ਜੋਰ ਭਗਵੰਤ ਮਾਨਸਿਆਂ ਅੱਜ ਤੋਂ 2-3 ਦਿਨ ਪਹਿਲਾਂ ਤੇਰੇ ਘਰ ਧੀ ਨੇ ਜਨਮ ਲਿਆ ਤੇ ਪਰ ਲੋਕਾਂ ਨੇ ਤੈਨੂੰ ਵਧਾਈਆਂ ਦਿੱਤੀਆਂ ਤੇ ਤੂੰ ਆਸ ਟਾਈਮ ਕਈ ਮਜ਼ਦੂਰਾਂ ਦੇ ਔਰ ਕਈ ਕਿਸਾਨਾਂ ਦੀਆਂ ਧੀਆਂ ਦਾ ਗਲ ਘੁੱਟ ਕੇ ਰੱਖ ਦਿੱਤਾ ਉਹ ਸੁਣ ਲੋ ਜਿਓ ਪੰਜਾਬ ਵਾਲਿਓ ਜਿਹੜੇ ਜੱਟ ਮਜਬੂਗਾਂ ਦਾ ਰੌਲਾ ਪਾਉਂਦੇ ਆ ਤੇ ਜਿਹੜੇ ਜੱਟਾਂ ਦੇ ਧੌਂ ਦੇ ਵਿੱਚ ਕਿੱਲੇ ਗੱਡੇ ਆ ਜਾਤਾਂ ਪਾਤਾਂ ਦੇ ਤੇ ਜਿਹੜੇ ਐਸਸੀ ਲੋਕਾਂ ਦੇ ਧੌਂ ਦੇ ਵਿੱਚ ਕਿੱਲੇ ਫਸੇ ਹੋਏ ਆ ਜਾਤਾਂ ਪਾਤਾਂ ਦੇ ਆ ਜੱਟਾਂ ਦਾ ਪੋਤਾ ਜਿਹੜਾ ਮੁੱਖ ਮੰਤਰੀ ਆ ਤੇ ਇਹਨੇ ਜੱਟਾਂ ਦਾ ਹੀ ਬੇੜਾ ਬਿਠਾ ਕੇ ਰੱਖ ਦਿੱਤਾ ਆ ਸੁਣ ਲੋ ਜੇ ਗੱਲ ਹੁਣ ਸੁਖਪਾਲ ਸਿੰਘ ਖੈਰਾ ਦਾ ਵੀ ਮੈਂ ਪੇਜ ਚੈੱਕ ਕਰਕੇ ਹਟਿਆ ਤੇ ਚਰਨਜੀਤ ਸਿੰਘ ਚੰਨੀ ਦਾ ਵੀ ਪੇਜ ਚੈੱਕ ਕਰਕੇ ਹਟਿਆ ਜੀ ਦੇ ਵਿੱਚ ਉਹ ਦੱਸ ਰਹੇ ਆ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਕਿਸਾਨੀ ਦੇ ਸੁਣ ਲੋ ਜੇ ਗੱਲ ਜਾਤ ਪਾਤ ਦਾ ਮਸਲਾ ਨਾ ਲੈ ਕੇ ਆਉ ਜੇ ਕਿਤੇ ਕਹੋ ਕਿ ਇਹ ਜੱਟਾਂ ਦਾ ਮਸਲਾ ਅਸੀਂ ਕਿਉਂ ਬੋਲ ਗਏ ਬੋਲੋ ਜੇ ਓਏ ਬੋਲੋ ਜੇ ਨੋਟ ਕਰੋ ਤੁਹਾਨੂੰ ਪਿੱਟ ਪਿੱਟ ਕਹੀ ਜਾਂਦੇ ਆ ਕੁੱਤੇ ਭੌਂਕਦੇ ਫਿਰਦੇ ਆ ਤੇ ਕੁੱਤਿਆਂ ਆਪਦੇ ਹੀ ਬਾਰ ਖੋਲ ਕੇ ਵੇਖ ਲੋ ਕੁੱਤੇ ਐਵੇਂ ਨਹੀਂ ਭੌਂਕਦੇ ਫਿਰਦੇ ਮੈਂ ਕੁੱਤਾ ਆਪਦੇ ਆਪ ਨੂੰ ਕਿਉਂ ਕਹਿ ਰਿਆਂ ਕਿਉਂਕਿ ਮੈਨੂੰ ਕਈ ਪਾਰਟੀਆਂ ਦੇ ਲੋਕ ਕੁੱਤਾ ਕਹਿਣਗੇ ਜੇ ਆਹ ਹੀ ਆਮ ਆਦਮੀ ਪਾਰਟੀ ਜਿਹੜੀ ਉਹ ਕਿਸਾਨੀ ਅੰਦੋਲਨ ਤੇ ਕਈ ਕਿਸਾਨ ਰੇਡ ਕੇ ਰੱਖ ਦਿੱਤੇ ਮੈਂ ਰੇਡ ਕੇ ਤਾਂ ਕਹਿ ਰਿਆਂ ਕਿਉਂਕਿ ਸ਼ਹੀਦ ਆ ਪੌਨਾ ਚੇਰੀ ਕਹਿੰਨੇ ਆ ਜਿੰਨਾ ਚਿਰ ਉਹਨਾਂ ਦਾ ਮੁੱਦਾ ਚੱਲਦਾ ਲਗਭਗ 700 ਦੇ ਕਰੀਬ ਕਿਸਾਨ ਉੱਥੇ ਪੂਰੇ ਹੋ ਗਏ ਆ ਇੱਥੇ ਹੁਣ ਧਰਨਾ ਚੱਲਿਆ ਸੀ ਇੱਥੇ ਇੱਕ ਮਜ਼ਦੂਰ ਪੂਰਾ ਹੋ ਗਿਆ ਕਈ ਸਾਡੇ ਇੱਥੇ ਕਿਸਾਨ ਗਏ ਇੱਕ ਨੌਜਵਾਨ ਮੁੰਡਾ ਸ਼ੁਭਕਰਨ ਇੱਥੇ ਜਿਹੜਾ ਕਹ ਲੋ ਸ਼ਹੀਦ ਹੋਇਆ ਹੁਣ ਮੈਂ ਗੱਲ ਇਹ ਕਰ ਲੱਗਿਆ ਕਿ ਇਹੀ ਆਮ ਆਦਮੀ ਪਾਰਟੀ 2020 ਦੇ ਵਿੱਚ ਉੱਥੇ ਇਹਨਾਂ ਦੀ ਅਨਮੋਲ ਗਗਨਮਾਨ ਕਹਿੰਦੀ ਸੀ ਕੇਸਰੀਵਾਲ ਦਾ ਲੰਗਰ ਲੱਗਿਆ ਲੱਗ ਕੇ ਝੂਟ ਸੀ ਤੇ ਉਹੀ ਕਾਲੇ ਕਾਨੂੰਨਾ ਵਿੱਚੋਂ ਇੱਕ ਕਾਨੂੰਨ ਹੈ ਭਗਵੰਤ ਮਾਨ ਲੈ ਕੇ ਆ ਗਿਆ ਆਖੇ ਉੱਤੋਂ ਕੁਝ ਹੋਰ ਵੇਤੂ ਵਿੱਚੋਂ ਕੁਝ ਹੋਰ ਅਸੀਂ ਜਾਣਦੇ ਹਾਂ ਤੇਰੇ ਉੱਤੇ ਭਾਜਪੀ ਦਾ ਜੋਰ ਭਗਵੰਤ ਮਾਨ ਸਿਆ ਜਿਹੜੇ ਕਾਲੇ ਕਾਨੂੰਨਾ ਕਰਕੇ 700 ਦੇ ਲਗਭਗ ਘਰ ਉਜੜੇ ਹੋਣ ਤੂ ਉਹਨਾਂ ਜੋ ਕਹਿੰਦੇ ਇੱਕ ਕਾਨੂੰਨ ਲੈ ਆਇਆ ਕਿ ਐਸ ਟਾਈਮ ਮੈਂ ਸਾਡੇ ਪਿੰਡ ਦੀ ਮੰਡੀ ਦੇ ਵਿੱਚ ਖੜਾ ਤੇ ਕਹਿੰਦੇ ਮੰਡੀਆਂ ਐਕਟੀ ਸਰਕਾਰੀ ਮੰਡੀਆਂ ਬੰਦ ਹੋਣ ਗਈਆਂ ਇਹ ਮੇਰਾ ਕਹਿਣਾ ਨਹੀਂ ਚਿੱਠੀਆਂ ਪਿੰਨਾ ਚਰਨਜੀ ਚੰਨੀ ਦੇ ਕੋਲ ਸੁਖਪਾਲ ਸਿੰਘ ਖਹਿਰਾ ਦੇ ਕੋਲ ਆਪ ਦੇ ਪੇਜਾਂ ਤੇ ਉਹ ਲਾਈਵ ਹੋ ਕੇ ਬੋਲੇ ਆ ਚੈੱਕ ਕਰ ਲੈ ਜਾ ਕੇ ਨਾਲ ਕੀ ਕਹਿ ਰਿਹਾ ਕਿ ਜਿਹੜਾ ਇਹ ਕਾਲੇ ਕਾਨੂੰਨ ਉਹ ਭਰਾਵਾ ਕਿੰਨਾ ਉੱਥੇ ਮੋਤਾ ਹੋ ਗਿਆ ਤੇ ਕਿੰਨਾ ਉੱਥੇ ਤਬਾਹ ਹੋਏ ਲੋਕ 1.5 ਸਾਲ ਦਾ ਪੰਜਾਬ ਉੱਥੇ ਜਾਂਦਾ ਰਿਹਾ ਤੇ ਹੁਣ ਇਹ ਜਿਹੜੇ ਤੂੰ ਕਹਤਾ ਵੀ ਹਾਂ ਭਾਈ ਹੁਣ ਤਾਂ ਬਾਰਨੀ ਡਾਨੀਆਂ ਤੇ ਜਾਊਗੀ ਕਣਕ ਸਿੱਧੀ ਤੌਰ ਤੇ ਚਲੋ ਮੈਂ ਬਹੁਤੀਆਂ ਗੱਲਾਂ ਨਹੀਂ ਕਰਦਾ ਭਗਵੰਤ ਮਾਨਸਿਆ ਸਟੈਂਡ ਰੱਖ ਤੇਰਾ ਸਟੈਂਡ ਹੈ ਨਹੀਂ ਸਾਈਕਲ ਦਾ ਵੀ ਸਟੈਂਡ ਹੁੰਦਾ ਹੁਣ ਜਿਹੜੀ ਮੈਂ ਗੱਲ ਇਹ ਕਰ ਰਿਹਾ ਕਿ ਜੀ ਇਹ ਆ ਮੰਡੀਆਂ ਦੇ ਵਿੱਚ ਕਣਕ ਨਹੀਂ ਲੈਣੀ ਕਣਕ ਕਿੱਥੇ ਲਾਉਂ ਕਹਿੰਦੇ ਅੰਬਾਨੀ ਡਾਨੀਆਂ ਦੇ ਪਾਸੇ ਲੈਣੀ ਆ ਤੇ ਐਸੇ ਮੰਡੀ ਦੇ ਵਿੱਚ ਲਗਭਗ ਪੰਜਾ ਤੋਂ ਦਸਾ ਪਿੰਡਾਂ ਦੀ ਕਣਕ ਆਉਂਦੀ ਸੀ ਹੁਣ ਉਹ ਜਦੋਂ ਕਣਕ ਆਉਂਦੀ ਸੀ ਤਾਂ ਲਗਭਗ 300 ਮਜ਼ਦੂਰ ਕੰਮ ਕਰਦਾ ਸੀ ਤੇ ਉਹ ਮਜ਼ਦੂਰਾਂ ਦੀ ਮਜ਼ਦੂਰੀ ਗਈ ਕਈ ਲੋਕੀ ਇੱਥੇ ਆ ਕੇ 10 ਤੋਂ 12 ਰੇੜੀਆਂ ਲਾਉਂਦੇ ਸੀ ਚਾਹ ਦੀਆਂ ਮੱਠੀਆਂ ਦੀਆਂ ਤੇ ਕੋ ਆ ਗਿਆ ਕਈ ਠੰਡੇ ਦਾ ਕੋਈ ਪਟੂਰੀਆਂ ਦਾ ਕੰਮ ਤੋਰਦਾ ਸੀ ਕੋਈ ਕੁਲਚੀਆਂ ਦਾ ਕੰਮ ਤੋਰਦਾ ਸੀ ਤੇ ਇੱਥੋਂ 400 ਬੰਦੇ ਦਾ ਰੁਜ਼ਗਾਰ ਖੋਲਿਆ ਸੀਜ਼ਨ ਖੋਲਿਆ ਮਜ਼ਦੂਰੋ ਸੁਣ ਲਓ ਹੁਣ ਤੁਸੀਂ ਕਹੋਗੇ ਅੰਬਾਨੀ ਡਾਨਿੰਗਾਂ ਦੇ ਗੋਦਾਮਾਂ ਦੇ ਵਿੱਚ ਵੀ ਮਜ਼ਦੂਰ ਚਾਹੀਦੇ ਹੋਣਗੇ ਉਹ ਤੁਹਾਨੂੰ ਨਹੀਂ ਲੈਂਦੇ ਉਹ ਯੂਪੀ ਬਿਹਾਰ ਦੇ ਰੱਖਣਗੇ ਯਾਦ ਰੱਖ ਲਓ ਗੱਲ ਅੱਛਾ ਹੁਣ ਇਹ ਕਿਸਾਨਾਂ ਨੂੰ ਤੰਗ ਕੀਤਾ ਕਿਉਂ ਜਾ ਰਿਹਾ ਇਹਨਾਂ ਦਾ ਮੰਡੀਆਂ ਤੋਂ ਮਨ ਕਿਉਂ ਆ ਕਾਇਆ ਜਾ ਰਿਹਾ ਇਹ ਗੱਲ ਮੈਂ 2 ਮਿੰਟਾਂ ਦੇ ਵਿੱਚ ਨਵੇੜ ਦਿਨਾ ਭਗਵੰਤ ਮਾਨਸਿਆ 75 ਸਾਲ ਹੋ ਗਏ ਇਹ ਦੇਸ਼ ਨੂੰ ਲੁੱਟਦੇ ਲੁੱਟਦੇ ਜਿਹੜੇ ਖਾਂਦੇ ਸੀ ਥੋੜਾ ਥੋੜਾ ਕਰਕੇ ਖਾਂਦੇ ਰਹੇ ਅੰਗਰੇਜ਼ਾਂ ਨੇ ਰਾਜੇ ਮਹਾਰਾਜਿਆਂ ਨੇ ਖਾਦਾ ਤੇਰੇ ਵਰਗੇ ਉਹਨਾਂ ਨੇ ਰੱਖੇ ਹੁੰਦੇ ਸੀ ਕੋਈ ਸੂਬਾ ਪ੍ਰਧਾਨ ਕੋਈ ਜ਼ਿਲ੍ਹਾ ਪ੍ਰਧਾਨ ਤੇ ਤੂੰ ਵੀ ਉਸੇ ਤਰ੍ਹਾਂ ਸੂਬਾ ਪ੍ਰਧਾਨੀ ਆ ਤੂੰ ਵੀ ਖਾਲਾ ਜਿੰਨਾ ਇੱਕ ਖਾਣਾ ਪਰ ਨਾਲ ਤੈਨੂੰ ਇੱਕ ਗੱਲ ਦੱਸ ਦੇਵਾਂ ਕਿ ਨੋਟ ਰੱਖੀ ਬੜੇ ਧਿਆਨ ਤੇ ਦਿਮਾਗ ਦੇ ਨਾਲ ਗੱਲ ਸੁਣੀ ਧਿਆਨ ਤੇ ਗਿਆਨ ਨਾਲ ਜਾਣ ਬੁੱਝ ਕੇ ਕਿਸਾਨਾਂ ਨੂੰ ਕਿਸਾਨਾਂ ਦਾ ਫਸਲਾਂ ਤੋਂ ਮਨ ਉਹ ਜਿਹੜਾ ਕਹਿ ਲੋ ਮਨ ਉਠਾਇਆ ਜਾ ਰਿਹਾ ਤਾਂ ਕਿ ਇਹ ਫਸਲਾਂ ਨੂੰ ਛੱਡ ਦੇਣ ਤਾਂ ਕੀ ਇਹ ਫਸਲਾ ਵੇਚ ਦੇਣ ਤੇ ਇਹ ਪੈਲੀਆਂ ਵੇਚਣ ਜਿਵੇਂ ਇਹਨਾਂ ਦੇ ਮੁੰਡਿਆਂ ਦਾ ਨੌਕਰੀਆਂ ਨਹੀਂ ਦਿੱਤੀਆਂ ਬੇਰੁਜ਼ਗਾਰ ਕੀਤੇ ਨੌਕਰ ਨੌਕਰੀਆਂ ਮੰਗੀਆਂ ਤਾਂ ਡਾਂਗਾ ਪਈਆਂ ਜਿਹੜੇ ਡਾਂਗਾ ਨਹੀਂ ਖਾਧੀਆਂ ਉਹ ਬਾਹਰ ਗਏ ਕੁਝ ਨਸ਼ਿਆਂ ਨਾਲ ਮਾਰੇ ਇਹ ਕਿੱਡਾ ਪਲਾਨ ਆ ਹੁਣੇ ਤੁਸੀਂ ਵੇਖੋ ਕਿ ਆਪਣੇ ਆਪ ਜਿਹੜਾ ਕਿਸਾਨ ਆ ਉਹ ਕਹੂਗਾ ਚੱਲ ਗਏ ਯਾਰ ਫਸਲਾਂ ਚੋਂ ਦਾ ਕੁਝ ਨਿਬੜਨਾ ਨਹੀਂਗਾ ਕਿਉ ਫਸਲਾ ਵੇਚੂਗਾ ਤੇ ਇਹਨਾਂ ਨੂੰ ਚੰਗੇ ਬਿਜ਼ਨਸਮੈਨ ਖਰੀਦਣਗੇ ਤੇ ਜਿਹੜੀ ਕਣਕ ਆ ਉਹ ਅੱਜ ਸਾਨੂੰ 20 ਰੁਪਏ ਕਿਲੋ ਮਿਲਦੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ 200 ਰੁਪਏ ਕਿਲੋ ਮਿਲਿਆ ਕਰੂਗੀ ਤੇ ਮਿਲਿਆ ਕਰੋਗੇ ਬਿਜ਼ਨਸਮੈਨਾਂ ਕੋਲੋਂ ਕਿਉਂਕਿ ਅਸੀਂ ਅਮੀਰ ਆ ਤੁਹਾਡੇ ਇੱਕਾ ਨਹੀਂ ਰਿਆ ਪਿੰਡਾਂ ਦੇ ਵਿੱਚ ਆ ਮਜ਼ਦੂਰ ਤੇ ਕਿਸਾਨੋ ਉਹ ਮੂੰਹ ਧੋਲੋ ਤੇ ਦਿਮਾਗ ਖੋਲੋ ਥੋੜਾ ਏਕਾ ਬਣਾ ਲਓ ਨਹੀਂ ਤਾਂ ਫੱਟੀਆਂ ਪੱਚਵਾ ਲਓ ਜਿਵੇਂ ਤੁਹਾਡੀਆਂ ਪੋਚੀ ਜਾਂਦੇ ਆ ਫੱਟੀਆਂ ਹੋ ਤੁਹਾਡੀਆਂ ਫੱਟੀਆਂ ਪੋਚ ਕੇ ਰੱਖਣਗੇ ਤੇ ਫੱਟੀਆਂ ਗਾਚੀ ਮਸਲੂਗ ਹੈ ਕੌਣ ਤੁਹਾਡੀ ਫੱਟੀ ਤੇ ਆ ਭਗਵਾਨ ਤਮਾਨ ਇੱਕ ਇੱਕ ਅੱਧੀ ਤਾਂ ਗਾਚੀ ਮਾਰਤੀ ਆ ਹੁਣ ਦੂਜਾ ਪੂਰ ਲਾ ਦੂਗਾ ਫਿਰ ਤੀਜਾ ਪੂਰ ਲਾ ਦੂਗਾ ਦੋ ਸਾਲਾਂ ਬਾਅਦ ਇੱਕ ਪੂਰਤਾ ਲਾਤਾ ਹੁਣ ਅਗਲੇ ਸਾਲ ਦੂਜਾ ਪੂਰ ਲਾਊਗਾ ਤੇ ਤੀਜੇ ਸਾਲ ਜਦੋਂ ਇਹਦੀ ਸਰਕਾਰ ਜਾਣੀ ਐ ਥੋੜੀ ਫੱਟੰਗੀ ਪੋਚ ਕੇ ਵੀ ਜਾਊਗਾ ਤੇ ਫੱਟੀਆਂ ਚ ਕਿੱਲ ਵੀ ਗੱਡੂਗਾ ਅੱਪਲ ਮਾ ਤਾਂ ਜਦੋਂ ਫੱਟੀਆਂ ਚ ਕਿੱਲ ਗੱਡਣ ਲੱਗਿਆ ਥੋੜੀ ਫੱਟੀ ਹੁਣ ਜੀ ਪਾਟ ਜਾਣੀ ਐ ਯਾਦ ਰੱਖਿਆ ਜੀ ਗੱਲ ਵੀ ਆਪੇ ਤੇ ਪਹਿਲਾਂ ਹੀ ਇਹਨਾਂ ਨੂੰ ਤੰਗ ਕੀਤਾ ਜਾ ਰਿਹਾ ਸੀ ਇਹਨਾਂ ਨੂੰ ਬੀਜ ਟਾਈਮ ਤੇ ਨਾ ਮਿਲਨਾ ਇਹਨਾਂ ਦੀਆਂ ਫਸਲਾਂ ਖਰਾਬ ਹੋਣੀਆਂ ਰੱਬ ਇੱਦਾਂ ਹੀ ਮਾੜਾ ਹੋ ਗਿਆ ਕਿ ਫਸਲਾਂ ਖਰਾਬ ਕਰਦਾ ਇੱਕ ਗੱਲੋ ਤੁਸੀਂ ਵੀ ਸੁਣੋ ਰੱਬ ਤੋਂ ਡਰਿਆ ਕਰੋ ਪਸੂਨਾ ਕੁੱਟਿਆ ਕਰੋ ਨੋਟ ਰੱਖੋ ਗੱਲ ਉਹਨਾਂ ਤੁਹਾਡੇ ਖੇਤਾਂ 'ਚ ਹੀ ਖਾਣਾ ਮਜ਼ਦੂਰਾਂ ਨੇ ਤੁਹਾਡੇ ਖੇਤਾਂ 'ਚੋਂ ਖਾਣਾ ਤੁਸੀਂ ਵੱਡੇ ਵੱਡੇ ਕੁੱਤੇ ਰੱਖ ਲੈਣੇ ਆ ਖੇਤਾਂ ਦੇ ਵਿੱਚ ਤੇ ਮਜ਼ਦੂਰਾਂ ਨੂੰ ਭੁਜਾ ਦਿੰਨੇ ਆ ਇਹ ਪੰਜ ਚਾਰ ਕਿਸਾਨਾਂ ਨੂੰ ਕਹਿੰਦਾ ਮੈਂ ਬਹੁਤ ਨੂੰ ਨਹੀਂ ਕਹਿੰਦਾ ਮੈਂ ਸਾਰਿਆਂ ਨੂੰ ਮਾਰਾ ਨਹੀਂ ਆਂਦਾ ਆ ਜਿਵੇਂ ਹੁਣੇ ਇੱਕ ਕਿਸਾਨ ਸੀ ਜਿਨੇ ਪੱਠੇ ਵੜਦੀਆਂ ਇੱਕ ਬੀਬੀਆਂ ਨੂੰ ਕੁੱਟਿਆ ਤੇ 90 ਕਿਸਾਨ ਇਕੱਠੇ ਹੋ ਕੇ ਕਿਸਾਨ ਜਿੱਥੇ ਬੰਦियां ਇਕੱਠੇ ਹੋ ਕੇ ਉਹਦਾ ਮੂੰਹ ਕੁੱਟਦੇ ਇੱਥੋਂ ਭਾਈਚਾਰਾ ਬਣਦਾ ਓਏ ਤੁਸੀਂ ਪਿੰਡਾਂ ਦੇ ਭਾਈਚਾਰੇ ਨਹੀਂ ਬਣਾ ਸਕਦੇ ਤੁਸੀਂ ਆਪਸ ਵਿੱਚ ਚਾਚੇ ਤਾਈ ਨਹੀਂ ਵਰਤ ਸਕਦੇ ਉਹ ਥੋੜੀ ਲੜਾਈ ਉਹਨਾਂ ਨਾਲ ਆ ਜਿਹੜੇ ਤੁਹਾਡੀ ਨਿਗਾਹ ਦੇ ਵਿੱਚ ਇੱਕ ਦੂਜੇ ਦੇ ਦੁਸ਼ਮਣ ਤੇ ਹੈਗੇ ਉਹ ਇਕੱਠੇ ਆ ਤੇ ਤੁਸੀਂ ਹੈਗੇ ਸੱਜਣ ਤੇ ਤੁਸੀਂ ਬਣੇ ਦੁਸ਼ਮਣ ਪਏ ਆ ਓਏ ਤੁਸੀਂ ਉਹਨਾਂ ਤੋਂ ਕੀ ਬਚ ਲੋਂਗੇ ਓਏ ਉਹਨਾਂ ਤੋਂ ਪੰਜਾਬ ਕੀ ਬਚਾ ਲੋਂਗੇ ਮੈਂ ਗੱਲ ਕਰ ਰਿਹਾ ਸੀ ਇਹ ਪੰਜ ਦਰਿਆਵਾਂ ਦੀ ਧਰਤੀ ਪੰਜ ਆਬ ਨਾ ਰੱਖਤਾ ਪੰਜਾਬ ਪਰ ਫਸਲਾਂ ਵੇਲੇ ਨਹਿਰਾਂ ਦਾ ਪਾਣੀ ਨਾ ਮਿਲਣਾ ਫਸਲਾਂ ਦੇ ਵਿੱਚ ਸੋਕਾ ਆਉਣਾ ਬੰਜਰ ਜ਼ਮੀਨਾਂ ਹੋਣੀਆਂ ਸੋਰੇ ਵਾਲਿਆਂਾਂ ਜ਼ਮੀਨਾਂ ਹੋਣੀਆਂ ਫਿਰ ਤੁਸੀਂ ਇਹ ਦੱਸੋ ਕਿ ਆਪੇ ਫਸਲਾਂ ਤੋਂ ਮਾਣ ਆਕਿਆ ਜਾਣਾ ਤੁਹਾਡੇ ਬੱਚਿਆਂ ਦੀ ਤੁਸੀਂ ਫਸਲਾਂ ਬੀਜਦੇ ਆ ਡੀ.ਪੀ ਟਾਈਮ ਤੇ ਨਾ ਮਿਲਨੀ ਇਹ ਕੀ ਹੈ ਇੱਕ ਪਲਾਨ ਤਾਂ ਕਿ ਫਸਲਾਂ ਵਿੱਚੋਂ ਤੇ ਤੁਹਾਡੇ ਪੁੱਤਾਂ ਨੂੰ ਉੱਥੇ ਸ਼ੌਂਕ ਚਲੋ ਚੱਲ ਗਏ ਬਾਹਰ ਓਏ ਜਦੋਂ 100 ਕਿੱਲਾ ਪਿੰਡ ਚ ਹੋਵੇ ਤੇ ਕੋਈ 10 ਕਿੱਲੇ ਸਰੋਂ ਦੇ ਬੀਜ ਲੈਵੇ ਤੇ ਦੂਜੀ ਵਾਰੀ ਕੋਈ ਫਸਲ ਸਿਆਉਂਦੀ ਨਹੀਂ ਤੁਸੀਂ ਸਾਰੇ ਹੀ ਸਰੋਂ ਬੀਜ ਲੈਣੇ ਆ ਤੇ ਜੇਕਰ ਉਸੇ ਤਰ੍ਹਾਂ ਮੈਂ ਸਾਰੇ ਕਿਸਾਨਾਂ ਨੂੰ ਕਹਿਣਾ ਜੇ ਸਰਕਾਰ ਨੂੰ ਦੰਦਲਾ ਨਾ ਪੈ ਜਾਣ ਤੇ ਜੇ ਮੈਨੂੰ ਵਿਸ਼ਲ ਦੀ ਫਾਜ਼ਲ ਕਣ ਆਖੋ ਜੇ ਇਹ ਨੋਟ ਕਰੋ ਗੱਲ ਮੇਰੀ ਯਾਦ ਰੱਖੋ ਤੁਸੀਂ ਆਪ ਦੇ ਪਿੰਡ ਦੇ ਵਾਸਤੇ ਚਾਹੇ ਕੋਈ ਐਸਸੀ ਆ ਚਾਹੇ ਕੋਈ ਬੀਸੀ ਆ ਚਾਹੇ ਕੋਈ ਜਰਨਲ ਆ ਚਾਹੇ ਕੋਈ ਹਿੰਦੂ ਮੁਸਲਮ ਸੇਖੀ ਸਾਈ ਆ ਆਪ ਦੇ ਪਿੰਡ ਜੋਗਰੀਆਂ ਫਸਲਾਂ ਬੀਜੋ ਤੇ ਉਹਨਾਂ ਤੋਂ ਕੰਮ ਤਾਂ ਆਪਦੇ ਪਿੰਡਾਂ ਦੇ ਵਿੱਚ ਹੀ ਰੱਖੋ ਕਣਕ ਯਾਦ ਰੱਖੋ ਕਿ ਤੁਹਾਡਾ ਖਾਣ ਪੀਣ ਚੱਲਦਾ ਰਹੇ ਦੋ ਸਾਲ ਐ ਕਰ ਲੋ ਜੇ ਮੈਂ ਕਹਿੰਨਾ ਛੜਕਾਂ ਤੇ ਤੁਸੀਂ ਬੈੰਨੇ ਆ ਜੇ ਤੁਹਾਡੇ ਵਾਸਤੇ ਛੜਕਾਂ ਤੇ ਉਹ ਦਿੱਲੀ ਵਾਲੇ ਬੱਚੇ ਤੋਂ ਲੈ ਕੇ ਬਢੇਪੇ ਤੱਕ ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਐਮਪੀ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਰਾਜ ਸਵਾ ਦੇ ਸਪੀਕਰ ਤੱਕ ਛੜਕਾਂ ਤੇ ਨਾਂ ਬੈਠੇ ਤਾਂ ਤੁਸੀਂ ਕਹੋ ਜੇ ਵਿਸ਼ਵ ਦੀ ਫਾਜ਼ਲ ਕਾ ਤੂੰ ਐਵੇਂ ਤੁਰਿਆ ਫਿਰਦਾ ਸੀ ਪਾਵਰ ਤੁਹਾਡੀ ਪੈਸਾ ਤੁਹਾਡਾ ਫਸਲਾਂ ਤੁਹਾਡੀਆਂ ਤੇ ਤੁਸੀਂ ਰੋਂਦੇ ਕਿਉਂ ਫਿਰਦੇ ਆ ਸਿਰਫ ਭਾਈਚਾਰਾ ਹੈ ਨਹੀਂ ਫੇਰ ਡੀਏਪੀ ਟਾਈਮ ਤੇ ਨਾ ਮਿਲਨੀ ਤੁਹਾਡੀਆਂ ਫਸਲਾਂ ਉੱਗ ਰਾਵਣੀਆਂ ਫੇਰ ਇਹ ਫਸਲਾਂ ਜਦੋਂ ਖੜਨ ਤੇ ਹੋ ਜਾਣ ਚੁਗਨ ਤੇ ਹੋ ਜਾਣ ਵੱਢਣ ਤੇ ਹੋ ਜੋ ਫੇਰ ਮਜ਼ਦੂਰਾਂ ਨੂੰ ਕੋਈ ਐਸੋ ਜਾ ਕੰਮ ਦੇਣਾ ਕਿ ਤੁਸੀਂ ਮਜ਼ਦੂਰਾਂ ਤੇ ਗੁੱਸਾ ਕਰੋ ਫੇਰ ਜਦੋਂ ਫਸਲ ਵੱਢੀ ਗਈ ਆ ਮੰਡੀ ਦੇ ਵਿੱਚ ਆ ਕੇ ਰੱਖੀ ਗਈ ਤਾਂ ਇਸ ਮੰਡੀ ਦੇ ਵਿੱਚ ਰੱਖਣ ਤੋਂ ਬਾਅਦ ਇੱਥੇ ਫਸਲਾਂ ਰੁਲਦੀਆਂ ਫੇਰ ਗੜੇਬਾਜੀ ਹੁੰਦੀ ਆ ਕਦੇ ਮੀਂਹ ਆ ਗਏ ਕਦੇ ਗੜੇ ਪੈ ਗਏ ਕਦੇ ਨੇਹਰੀਆਂ ਆ ਗਈਆਂ ਫਸਲਾਂ ਮੰਡੀ ਚ ਪਈਆਂ ਤਬਾਹ ਹੋ ਗਈਆਂ ਤਾਂ ਕਿ ਤੁਹਾਡਾ ਫਸਲਾਂ ਤੋਂ ਮਨੱਕ ਕੇ ਤੇ ਤੁਸੀਂ ਇਹ ਕਹੋ ਕਿ ਢੁਈ ਮਾਰ ਫਸਲਾਂ ਦੀ ਕਈ ਨਾ ਕਹਿਣਾ ਤਾਂ ਕੁਝ ਪੰਜਾਬੀ ਨੇ ਹੋਰ ਹੁੰਦਾ ਕਿ ਢੁਈ ਮਾਰ ਫਸਲਾਂ ਦੀ ਬਾਹਰ ਚੱਲਦੇ ਆ ਮੁੰਡੇ ਨੂੰ ਪੀਆਰ ਮਿਲਦੀ ਆ ਤੁਸੀਂ ਭੰਗੜੇ ਪਾਉਣੇ ਆ ਇਹ ਵੀ ਦੁੱਖ ਦੀ ਘੜੀ ਆ ਯਾਦ ਰੱਖ ਲਓ ਜਦੋਂ ਪੀਆਰ ਮਿਲ ਗਈ ਤੇ ਇਧਰੋਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਕੀ ਦਾ ਹੱਕ ਰਹਿ ਗਿਆ ਇਹਦੇ ਤੇ ਬਾਈ ਪੀਆਰ ਤਾਂ ਤੁਹਾਡੇ ਕੋਲ ਉਧਰ ਦੀ ਆ ਇਧਰਲੇ ਤੁਸੀਂ ਕੀ ਰਹਿ ਬਚੋ ਜਿੰਨਾ ਹੋ ਸਕਦਾ ਸਿਆਸਤ ਤੋਂ ਬਚੋ ਤੁਸੀਂ ਜਦੋਂ ਤਾਂ ਮੁੰਡੇ ਮਾਰਨੇ ਆ ਮਦਾ ਹੀ ਕਹੂੰਗਾ ਫਿਰ ਜਦੋਂ ਕੁੱਟ ਖਾਣੀ ਆ ਉਦੋਂ ਝੰਡੇ ਚੱਕਦੇ ਆ ਆਪਾਂ ਕਿਸਾਨੀ ਤੇ ਮਜ਼ਦੂਰੀ ਦੇ ਉਦੋਂ ਆਪਾਂ ਨਾਰੇ ਲਾਉਂਨੇ ਆ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਉੰਜ ਨਾ ਤਾਂ ਕੋਈ ਮਜ਼ਦੂਰਾਂ ਦੀ ਢੁਈ ਮਾਰਦਾ ਤੇ ਨਾ ਮਜ਼ਦੂਰ ਕਿਸਾਨ ਦੀ ਢੁਈ ਮਾਰਦਾ ਨੋਟ ਰੱਖੋ ਗੱਲ ਤੇ ਜਦੋਂ ਆਉਂਦੀਆਂ ਵੋਟਾਂ ਉਦੋਂ ਤੁਹਾਡੇ ਡੰਡੇ ਤੋਂ ਹੀ ਹੁੰਦੇ ਆ ਪਰ ਕਿਸਾਨੀ ਝੰਡੇ ਦੀ ਥਾਂ ਤੇ ਮਜ਼ਦੂਰੀ ਝੰਡੇ ਦੀ ਥਾਂ ਤੇ ਪਾਰਟੀਆਂ ਦੇ ਝੰਡੇ ਹੁੰਦੇ ਆ ਇਹ ਇਥੇ ਕਾਣ ਕਿਦਾ ਹੁੰਦਾ ਤੁਹਾਡਾ ਕਾਨੂੰਨ ਦਾ ਅੱਜ ਉਹੀ ਭਗਵੰਤ ਮਾਨ ਕਾਣ ਕਰਾ ਰਿਆ ਤੇ ਤੁਸੀਂ ਉਹਦੇ ਮਗਰ ਚੱਲੋਂਗੇ ਕੱਲਾ ਭਗਵੰਤ ਮਾਨ ਕਿਸਾਨੀ ਨੂੰ ਨਹੀਂ ਮਾਰ ਰਿਆ ਜਿਹੜਾ ਕਿਸਾਨ ਉਹਦੇ ਮਗਰ ਜਾ ਰਿਆ ਉਹ ਸਾਰੇ ਦੇ ਸਾਰੇ ਕਿਸਾਨੀ ਦਾ ਕਾਣ ਕਰਨਗੇ ਨੋਟ ਕਰੋ ਦੂਜੀ ਗੱਲ ਮੈਨੂੰ ਮੇਰੇ ਮਜ਼ਦੂਰ ਫੋਨ ਕਰਕੇ ਕਹਿਣਗੇ ਤੂੰ ਜ਼ਿਮੀਦਾਰਾਂ ਦੇ ਮਗਰ ਬੋਲਦਾ ਉਹ ਛੱਡ ਓਏ ਕਿਹੜਾ ਜ਼ਿਮੀਦਾਰ ਆ ਮੈਂ ਜਿਮੀਂਦਾਰ ਤੋਂ ਨਹੀਂ ਡਰਦਾ ਮੈਂ ਕਿਸੇ ਮਜ਼ਦੂਰ ਤੋਂ ਨਹੀਂ ਡਰਦਾ ਮੈਂ ਡਰਦਾ ਤੇ ਮੇਰੇ ਉਸ ਰੱਬ ਤੋਂ ਡਰਦਾ ਮੈਂ ਕਿਸਾਨ ਵਾਸਤੇ ਨਹੀਂ ਮੈਂ ਮਜ਼ਦੂਰ ਵਾਸਤੇ ਨਹੀਂ ਮੈਂ ਇਨਸਾਨੀਅਤ ਵਾਸਤੇ ਬੋਲਦਾ ਮੇਰੇ ਚ ਕੋਈ ਜਾਤ ਪਾਤ ਨਹੀਂ ਗਈ ਪਰ ਜੇਕਰ ਮੈਨੂੰ ਕੋਈ ਛੇੜੂਗਾ ਕੋਈ ਵੀਣ ਵਜਾਊਗਾ ਤੇ ਮੈਂ ਵੀ ਅੱਗੋਂ ਸਾਪਾਂ ਫਿਰ ਸੱਪ ਤਰ੍ਹਾਂ ਮੇਲੂਗਾ ਯਾਦ ਰੱਖੋ ਹੋ ਨੋਟ ਕਰੋ ਗੱਲ ਮਿੱਤਰ ਪਿਆਰਿਓ ਮੈਂ ਗੱਲ ਦਾ ਨਵੇੜਾ ਕਰਾਂ ਕਿ ਤੁਹਾਡੀਆਂ ਫਸਲਾਂ ਨਾਲ ਵਿੱਚ ਹੋ ਜੇ ਪਿੰਡਾਂ ਦੇ ਵਿੱਚ ਇਕਾ ਕਰ ਲੋ ਫਸਲਾਂ ਅਲੱਗ ਅਲੱਗ ਬੀਜੋ ਤੇ ਭਗਵੰਤ ਮਾਨ ਜੀ ਇਹ ਜਿਹੜਾ ਤੁਸੀਂ ਤਗਮਾ ਪਾਇਆ ਹੁਣ ਤੁਸੀਂ ਬਹੁਤ ਵਧੀਆ ਕੀਤਾ ਉਹ ਪਹਿਲਾਂ ਉਸੇ ਧਰਨਿਆਂ ਦੇ ਵਿੱਚ ਜਾ ਕੇ ਤੁਸੀਂ ਬੀਜੇਪੀ ਮੁਰਦਾਬਾਦ ਕਰਦੇ ਸੀ ਅੱਜ ਉਹੀ ਕਾਲਾ ਕਾਨੂੰਨ ਤੁਸੀਂ ਕਹਿੰਦੇ ਪੰਜਾਬ ਦੇ ਵਿੱਚ ਲਾਗੂ ਕਰਤਾ ਤੇ ਤੇਰੇ ਵਰਗਾ ਸਟੈਂਡ ਵਾਲਾ ਬੰਦਾ ਨਾ ਤਾਂ ਕਦੇ ਲੱਭਿਆ ਤੇ ਨਾ ਕਦੇ ਲੱਭੂਗਾ ਇਹ ਨੋਟ ਰੱਖੀ ਆਵੇਂ ਸਾਡੇ ਨਾਲ ਜਾਵੇਂ ਕਿਸੇ ਹੋਰ ਨਾਲ ਬੱਲੇ ਉਹ ਚਲਾਕ ਸੱਜਣਾ ਭਗਵੰਤ ਮਾਨਸਿਆਂ ਹੁਣ ਕੇਸਰੀਵਾਲ ਉਹਨਾਂ ਨੇ ਅੰਦਰ ਕੀਤਾ ਕਿਤੇ ਉਹਨਾਂ ਨੇ ਤਾਂ ਨਹੀਂ ਕਿਹਾ ਵੀ ਕੇਸਰੀਵਾਲ ਫਿਰ ਬਾਹਰ ਆਊਗਾ ਵੀ ਸਾਡਾ ਕੰਮ ਕਰ ਨੋਟਿਸ ਦਾ ਪੁਆਇੰਟ ਜੱਜ ਸਾਹਿਬ ਜਿਵੇਂ ਕਹਿੰਦੇ ਹੁੰਦੇ ਨਾ ਸਾਡੀ ਵੀ ਸੁਣੋ ਸਾਡੀ ਜਾਜਾ ਜਨਤਾ ਨੋਟਿਸ ਦਾ ਪੁਆਇੰਟ ਕਿ ਕਿਤੇ ਐ ਤਾਂ ਨਹੀਂ ਹੋਇਆ ਕੰਮ ਹੁਣ ਬੇਨਤੀ ਆ ਪੰਜਾਬ ਦੇ ਲੋਕਾਂ ਅੱਗੇ ਜਾਤਾਂ ਪਾਤਾਂ ਛੱਡੋ ਤੇ ਭਾਈ ਸਾਹਿਬ ਇਹ ਧਰਮਾਂ ਦੇ ਵਿੱਚ ਨਾ ਪਾਓ ਇਨਸਾਨੀਅਤ ਦੀ ਕਦਰ ਕਰੋ ਕਿ ਜੇਕਰ ਮੈਂ ਧਰਮ ਕਿਸੇ ਜਾਤ ਬਾਰੇ ਮਾੜਾ ਬੋਲਦਾ ਵੇ ਉਹਦੇ ਵਾਸਤੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਨਾ ਤੇ ਕਿਸਾਨਾਂ ਦੇ ਪੁੱਤਾਂ ਨੂੰ ਤੇ ਮਜ਼ਦੂਰਾਂ ਦੇ ਪੁੱਤਨ ਕਹੂੰਗਾ ਇਕਾ ਕਰ ਲੋ ਆਪਸ ਵਿੱਚ ਸਾਡਾ ਪੰਜਾਬ ਨਾਲ ਛੱਡੋ ਲੱਖ ਕਮਾਈਆਂ ਕਰੋ ਉੱਧਰ ਪਰ ਪ੍ਰਾਪਰਟੀ ਆਪਦੀ ਇੱਧਰ ਇੱਧਰ ਬਣਾਓ ਤੇ ਭਾਈ ਖੇਤੀ ਨਾਲ ਜੁੜੋ ਤੇ ਜਿਹੜਾ ਮਜ਼ਦੂਰ ਆ ਉਹਦੇ ਨਾਲ ਵਿਕਤਰਾ ਨਾ ਕਰੋ ਬੇਨਤੀ ਆ ਤੁਹਾਨੂੰ ਇਹ ਤੁਹਾਨੂੰ ਜਾਣ ਬੁੱਝ ਕੇ ਤੁਹਾਡੀਆਂ ਫਸਲਾਂ ਹੁਣ ਕਹਿੰਦੇ ਆ ਮੌਲਾਂ ਦੇ ਵਿੱਚ ਸ਼ਿਕਰੀਆਂ ਵਿਕਦੀਆਂ ਜਿਹਨੂੰ ਖੋਖੜੀਆਂ ਕਹਿੰਦੇ ਆ ਕਈ ਤੇ ਇੱਥੇ ਲੋਕਾਂ ਦੇ ਨਰਮੇ ਕਪਾ ਨਹੀਂ ਵਿਕਦੀ ਤੇ ਉਹਨਾਂ ਦੀਆਂ ਛਿੱਕਰੀਆਂ ਵਿਕਦੀਆਂ ਐਨੀਆਂ-ਐਨੀਆਂ ਛਿੱਕਰੀਆਂ 100 ਰੁਪਏ ਦੀਆਂ ਇਹ ਨੋਟ ਕਰੋ ਬਹੁਤੀਆਂ ਗੱਲਾਂ ਰਹਿ ਗਈਆਂ ਪਰ ਟਾਈਮ ਮੈਂ ਫਿਰ ਵੀ ਇਹ ਜਾਜਤ ਲੈਣਾ ਤੇ ਇਹ ਗੱਲਾਂ ਤੇ ਗੱਲ ਮੈਂ ਜ਼ਰੂਰ ਕਰੂੰਗਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ